PSTET ETT BEd Union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। PSTET 2025 ਦਾ ਨੋਟੀਫਿਕੇਸ਼ਨ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਊਟ ਹੋ ਚੁੱਕਿਆ ਹੈ, ਠੀਕ ਹੈ। ਔਰ ਬੱਚਿਆਂ ਦਾ ਬਹੁਤ ਵੱਡਾ ਸਵਾਲ ਹੈ। ਸਵਾਲ ਕੀ ਹੈ ਕਿ PSTET ਦਾ ਸਿਲੇਬਸ ਕੀ ਚੇਂਜ ਹੋ ਰਿਹਾ ਹੈ ਜਾਂ ਸਿਲੇਬਸ ਬਾਰੇ ਸਾਨੂੰ ਦੱਸੋ ਕਿ ਸਿਲੇਬਸ ਕਿਹੜਾ ਸਿਲੇਬਸ ਹੈ, ਅਸੀਂ ਕੀ ਪੜ੍ਹਨਾ ਹੈ। ਕਈ ਬੱਚਿਆਂ ਨੂੰ ਇਸ ਬਾਰੇ ਜਾਣਕਾਰੀ ਹੁੰਦੀ ਹੈ, ਪਰ ਕਈ ਬੱਚਿਆਂ ਨੂੰ ਇਸ ਚੀਜ਼ ਬਾਰੇ ਪਤਾ ਨਹੀਂ ਹੁੰਦਾ। ਤਾਂ ਅੱਜ ਦੀ ਵੀਡੀਓ ਤੁਹਾਡੇ ਸਾਰਿਆਂ ਦੇ ਲਈ ਜਿਹੜੀ ਹੈ ਮਹੱਤਵਪੂਰਨ ਰਹਿਣ ਵਾਲੀ ਹੈ। ਕਿਹੜੇ ਕਿਹੜੇ ਟੌਪਿਕ ਦੇ ਵਿੱਚ, ਕਿਹੜੇ ਕਿਹੜੇ ਸਬਜੈਕਟ ਦੇ ਵਿੱਚ ਕੀ ਕੀ ਟੌਪਿਕ ਨੇ, ਉਹ ਸਾਰੀ ਵੀਡੀਓ ਆਪਾਂ ਸ਼ੇਅਰ ਕਰਾਂਗੇ ਅੱਜ ਤੁਹਾਡੇ ਨਾਲ। ਤਾਂ ਤੁਸੀਂ ਇਸ ਵੀਡੀਓ ਨੂੰ ਸਾਰਿਆਂ ਨੂੰ ਬੇਨਤੀ ਕਿ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤਾਂ ਕਿ ਇਹ ਵੀਡੀਓ ਜਿਹੜੀ ਹੈ ਉਹ ਸਾਰੇ ਦੋਸਤਾਂ ਤੱਕ ਜਿਹੜੀ ਹੈ ਪਹੁੰਚ ਜਾਵੇ, ਕਿਉਂਕਿ ਇਸ ਚੀਜ਼ ਦੇ ਵਿੱਚ, ਹੈਲੋ, ਤਾਂ ਕਿ ਸਾਰਿਆਂ ਨੂੰ ਇੱਕ ਚੀਜ਼ ਬਾਰੇ ਕਲੀਅਰ ਹੋ ਜਾਵੇ ਕਿ ਜੇ ਅਸੀਂ PSTET ਦੀ ਤਿਆਰੀ ਕਰ ਰਹੇ ਹਾਂ ਔਰ ਤਿਆਰੀ ਦੇ ਵਿੱਚ ਅਸੀਂ ਕੀ ਪੜ੍ਹਨਾ ਹੈ ਔਰ ਕੀ ਛੱਡਣਾ ਹੈ, ਠੀਕ ਹੈ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇਸ ਚੀਜ਼ ਦਾ ਪਤਾ ਹੈ ਕਿ 150 ਮਾਰਕਸ ਦਾ ਜਿਹੜਾ PSTET ਦਾ ਐਗਜ਼ਾਮ ਹੁੰਦਾ ਹੈ, ਠੀਕ ਹੈ। ਔਰ ਸਬਜੈਕਟ ਕਿਹੜੇ ਨੇ? CDP, language 1, language 2, ਠੀਕ ਹੈ, ਮੈਥਮੈਟਿਕ ਔਰ ਇਨਵਾਇਰਨਮੈਂਟ। ਇਹ ਕਿਹਨਾਂ ਦੇ ਨੇ? ਪੇਪਰ 1, ਜਿਨ੍ਹਾਂ ਦਾ ਪੇਪਰ 1 ਹੈ, ਯਾਨੀ ਕਿ ETT ਵਾਲੇ, ਠੀਕ ਹੈ। ਔਰ ਪੇਪਰ 1 ਦੇ ਜਿਹੜੇ CDP ਦੇ ਜਿਹੜੇ ਟੌਪਿਕ ਨੇ, ਉਹ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ ਤੁਸੀਂ CDP। ਔਰ ਜਿਹੜਾ ਪੇਪਰ 2 ਹੁੰਦਾ, ਉਸ ਦੇ ਵਿੱਚ ਕਾਮਨ ਸਬਜੈਕਟ ਤੁਸੀਂ ਦੇਖ ਲਓ, CDP paper 1 ਵਾਂਗੂ, ਠੀਕ ਹੈ, ਮੈਥਮੈਟਿਕ ਲੈਵਲ ਪਲੱਸ ਹੈ ਥੋੜ੍ਹਾ ਜਿਹਾ, ਠੀਕ ਹੈ, ਔਰ ਪੰਜਾਬੀ ਔਰ ਇੰਗਲਿਸ਼, ਠੀਕ ਹੈ, ਸੋਰੀ, ਮੈਥ ਨਹੀਂ ਆਉਂਦਾ। CDP, Punjabi ਔਰ ਇੰਗਲਿਸ਼, ਦੋ ਲੈਂਗੁਏਜ ਔਰ ਇੱਕ ਸਬਜੈਕਟ ਜਿਹੜਾ ਹੈ ਸਾਈਕੋਲੋਜੀ ਦਾ ਜਿਹੜਾ ਸਬਜੈਕਟ ਹੈ, ਉਹ ਜਿਹੜਾ ਸਾਰਿਆਂ ਲਈ ਕਾਮਨ ਰਹਿੰਦਾ। ਬਾਕੀ ਜਿਹੜਾ ਜਿਵੇਂ ਕਿਸੇ ਨੇ ਮੈਥ ਰੱਖਿਆ ਹੁੰਦਾ, ਉਹਦਾ ਮੈਥ ਤੇ ਸਾਇੰਸ ਕੰਬੀਨੇਸ਼ਨ ਹੋ ਗਿਆ, ਠੀਕ ਹੈ, ਮੈਥ ਸਾਇੰਸ ਕੰਬੀਨੇਸ਼ਨ ਨਾਲ ਲਿਖਿਆ ਹੋਇਆ, ਠੀਕ ਹੈ। ਕਿਸੇ ਦਾ ਸੋਸ਼ਲ ਸਟੱਡੀਜ਼ ਯਾਨੀ ਕਿ SST subject combination ਰਹਿੰਦਾ, ਠੀਕ ਹੈ। ਐਵੇਂ ਕਰਕੇ ਜਿਹੜਾ ਹੈ ਉਹ ਅਲੱਗ-ਅਲੱਗ ਸਬਜੈਕਟ ਰਹਿੰਦੇ ਨੇ, ਠੀਕ ਹੈ। ਹੁਣ ਤੁਹਾਨੂੰ CDP ਦਾ ਕਨਸੈਪਟ ਸਾਰਾ ਦਿਖਾ ਦਿੰਦੇ ਹਾਂ, ਜਿਸ ਦੇ ਵਿੱਚ ਟੌਪਿਕ ਕੀ ਰਹਿਣਗੇ: ਕਨਸੈਪਟ ਡਿਵੈਲਪਮੈਂਟ, ਪ੍ਰਿੰਸੀਪਲ ਡਿਵੈਲਪਮੈਂਟ, ਠੀਕ ਹੈ, ਹੈਰੀਡਿਟੀ, ਇਨਵਾਇਰਨਮੈਂਟ, ਠੀਕ ਹੈ, ਸੋਸ਼ਲ ਵਰਲਡ, ਚਿਲਡਰਨਸ, ਪਿਆਜੇ ਤੇ ਕੋਲਬਰਗ ਥਿਊਰੀ, ਵਿਗੋਸਕੀ, ਠੀਕ ਹੈ।
Concept of child centered critical ਜਿਹੜੀ ਪ੍ਰੋਸਪੈਕਟਿਵ, ਠੀਕ ਹੈ, ਮਲਟੀ ਡਿਮੈਂਸ਼ਨਲ ਇੰਟੈਲੀਜੈਂਸ, ਠੀਕ ਹੈ, ਲੈਂਗੁਏਜ ਐਂਡ ਥੋਟ, ਇਹ ਸਾਰੇ ਟੌਪਿਕ ਜਿਹੜੇ ਹੈ ਤੁਸੀਂ PSTET, ਮਤਲਬ ਕਿ PSTET 2024 ਔਰ PSTET 2025 ਦੇ ਸਬਜੈਕਟ ਸਿਲੇਬਸ ਦੇ ਵਿੱਚ ਕੋਈ ਫਰਕ ਨਹੀਂ ਹੈਗਾ, ਠੀਕ ਹੈ। ਉਹੀ ਸਿਲੇਬਸ ਹੈ ਕਿਸੇ ਦਾ, ਜੇ ਕਿਸੇ ਨੇ ਦਿੱਤਾ, ਜੇ ਕੋਈ ਫਰੈਸ਼ ਹੈ ਤਾਂ ਤੁਸੀਂ ਉਹ ਦੇਖ ਲਓ, ਠੀਕ ਹੈ। ਇਸ ਤੋਂ ਬਾਅਦ ਆ ਗਿਆ ਤੁਸੀਂ ਲੈਂਗੁਏਜ 1 ਪੰਜਾਬੀ, 15 ਨੰਬਰ ਦਾ ਪੈਰਾਗ੍ਰਾਫ ਆਉਂਦਾ, ਠੀਕ ਹੈ, ਔਰ 15 ਨੰਬਰ ਦਾ ਤੁਹਾਨੂੰ ਜਿਹੜਾ ਹੈ ਪੈਡਾਗੋਜੀ ਦਾ ਕਨਸੈਪਟ ਉਹੀ, ਯਾਨੀ ਕਿ ਤੁਸੀਂ ਮੰਨੋ ਕਿ 60 ਤੋਂ 65 ਨੰਬਰ ਦੀ ਸਿਰਫ ਤੁਹਾਨੂੰ ਸਾਰੇ ਸਬਜੈਕਟਾਂ ਦੇ ਵਿੱਚ 65 ਤੋਂ 70 ਨੰਬਰ ਜਿਹੜੀ ਹੈ ਉਹ CDP ਆਉਂਦੀ ਹੈ, ਇਕੱਲਾ ਇੱਕੋ ਸਬਜੈਕਟ। ਕਹਿਣ ਦਾ ਭਾਵ ਹੈ ਕਿ CDP subject 30 marks ਦਾ ਹੀ ਹੈ। ਇਹ ਸਟ੍ਰੈਟਜੀ ਹੈ ਪੇਪਰ ਨੂੰ ਕਲੀਅਰ ਕਰਨ ਦੀ, ਠੀਕ ਹੈ। ਜਿਹੜੇ ਇਸ ਦੇ ਉੱਪਰ ਗੌਰ ਕਰਦੇ ਨੇ ਉਹਨਾਂ ਦਾ ਪੇਪਰ ਜਿਹੜਾ ਹੈ ਉਹ ਕਿਸੇ ਹਾਲ 'ਚ ਵੀ ਨਹੀਂ ਰਹਿੰਦਾ, ਠੀਕ ਹੈ। ਬਾਕੀ ਹਰ ਇੱਕ ਦਾ ਆਪਦਾ ਪੜ੍ਹਨ ਦਾ ਤਰੀਕਾ ਅਲੱਗ ਹੁੰਦਾ ਹੈ ਨਾ, ਤਾਂ ਉਵੇਂ ਹੀ ਤੁਸੀਂ ਇੰਗਲਿਸ਼ ਤੋਂ ਦੇਖ ਸਕਦੇ ਹੋ, ਕੰਪਰੀਹੈਂਸ਼ਨ ਆਊਗਾ, 15 ਨੰਬਰ ਦਾ ਪੈਰਾਗ੍ਰਾਫ ਹੋ ਗਿਆ, ਠੀਕ ਹੈ। ਔਰ ਉਸ ਤੋਂ ਬਾਅਦ ਪੈਡਾਗੋਜੀ ਦੇ ਟੌਪਿਕ ਆ ਗਏ, ਸੇਮ ਪੰਜਾਬੀ ਇੰਗਲਿਸ਼ ਵਾਲੇ ਸੇਮ ਹੀ ਹੁੰਦੇ, ਕਿਉਂਕਿ ਇਹਦੇ ਵਿੱਚ ਬਸ ਬੱਚੇ ਨੂੰ ਪੜ੍ਹਾਉਣਾ ਕਿਵੇਂ ਉਹ ਤਰੀਕਾ ਦੱਸਿਆ ਹੁੰਦਾ। ਉਸ ਤੋਂ ਬਾਅਦ ਮੈਥ ਆ ਗਿਆ, ਮੈਥ ਦੇ ਟੌਪਿਕ ਤੁਸੀਂ ਦੇਖ ਲਓ, geometry, shapes, solid around us, numbers, addition, multiplication, division, measurement, ਠੀਕ ਹੈ, weight, time, volume, data handling, pattern, money. ਇਹ ਕੁਐਸਚਨ ਪਹਿਲਾਂ ਵੀ ਬਣਦੇ ਆ, ਪਰ ਥੋੜ੍ਹਾ ਜਿਹਾ ਇਸ ਦੇ ਉੱਪਰ ਜਿਹੜਾ ਤੁਸੀਂ ਇਹ ਟੌਪਿਕ ਨੇ ਇਸ ਤੋਂ ਹਟ ਕੇ ਵੀ ਜ਼ਰੂਰ ਪੜ੍ਹੋ। ਇਸ ਦੇ ਵਿੱਚ ਵੀ ਜਿਹੜੀ ਹੈ ਪੈਡਾਗੋਜੀ ਦੇਖੀ ਜਾਂਦੀ ਹੈ ਮੈਥ ਦੇ ਵਿੱਚ ਵੀ, ਠੀਕ ਹੈ। ਇਹ ਵੀ ਤੁਸੀਂ ਜਿਸ ਨੂੰ ਚੰਗੀ ਤਰ੍ਹਾਂ ਦੇਖਣਾ ਹੈ। ਔਰ EVS ਦੇ subject relation, work, animal, plants, food, shelter, water, travel, ਠੀਕ ਹੈ, things we make and do, pedagogy issue, ਇਹਦੇ 'ਚ ਵੀ ਪੈਡਾਗੋਜੀ ਆ ਗਈ, ਪੈਡਾਗੋਜੀ ਦੇ ਟੌਪਿਕ ਆ ਗਏ, ਠੀਕ ਹੈ ਸਾਰੇ। ਇਹ ਮੈਂ ਤੁਹਾਨੂੰ PDF ਜਿਹੜਾ ਹੈ PSTET ETT BEd union Punjab channel ਦੇ ਉੱਪਰ ਜਿਹੜਾ ਹੈ ਤੁਹਾਨੂੰ ਸ਼ੇਅਰ ਕਰ ਦਿਆਂਗਾ। ਤੁਸੀਂ ਉਸ ਚੈਨਲ ਦੇ ਉੱਪਰ ਜਾ ਕੇ ਜਿਹੜਾ ਹੈ ਇਸ ਵੀਡੀਓ ਨੂੰ ਦੇਖ ਕੇ ਔਰ ਇਸ ਸਾਰੇ PDF ਨੂੰ, ਜਿਹੜਾ ਕਿਸੇ ਦਾ ਪੇਪਰ 1 ਹੈ ਉਹ ਪੇਪਰ 1 ਵਾਲਾ ਸਿਲੇਬਸ ਵੇਖ ਲਓ, ਕਿਸੇ ਦਾ ਪੇਪਰ 2 ਹੈ ਉਹ 2 ਵਾਲਾ ਵੇਖ ਲਓ, ਠੀਕ ਹੈ। ਇਹ ਟੌਪਿਕ ਦੇ ਰਿਲੇਟਡ ਤੁਸੀਂ ਆਪਦੀ ਜਿਹੜੀ ਸੈਲਫ ਜਿਹੜਾ ਕਰ ਰਹੇ ਆ ਤਿਆਰੀ, ਉਹ ਜਿਹੜਾ ਹੈ ਇਸ ਦੀ ਤਿਆਰੀ ਕਰ ਲਓ, ਠੀਕ ਹੈ। ਪੇਪਰ ਦੀ ਤਰੀਕ ਕਿੰਨੀ ਦਿੱਤੀ ਗਈ ਹੈ? 15 ਮਾਰਚ।
ਇਸ ਦੇ ਵਿੱਚ ਮੈਂ ਤੁਹਾਨੂੰ ਇੱਕ ਚੀਜ਼ ਨੈਕਸਟ ਵੀਡੀਓ ਦੇ ਵਿੱਚ ਜ਼ਰੂਰ ਜਾਣਕਾਰੀ ਦਿਆਂਗਾ। ਕਈ ਬੱਚਿਆਂ ਦਾ ਮਨ ਦੇ ਵਿੱਚ ਕਾਮਨ ਸਵਾਲ ਹੁਣ ਇਹ ਵੀ ਹੈ ਕਿ ਪੇਪਰ 15 ਮਾਰਚ ਨੂੰ ਹੀ ਹੋਵੇਗਾ ਜਾਂ ਡੇਟ ਚੇਂਜ ਹੋਊਗੀ ਜਾਂ ਪੇਪਰ ਅੱਗੇ ਪਿੱਛੇ ਹੋਊਗਾ। ਤਾਂ ਉਹਦੇ ਬਾਰੇ ਜਿਹੜੀ ਤੁਹਾਨੂੰ ਮੈਂ ਅਗਲੀ ਜਾਣਕਾਰੀ ਉਹ ਤੁਹਾਨੂੰ ਮੈਂ ਨੈਕਸਟ ਵੀਡੀਓ ਵਿੱਚ ਜ਼ਰੂਰ ਦਿਆਂਗਾ। ਅਸੀਂ ਸੋਰਸ ਤੋਂ ਜਾਣਕਾਰੀ ਲੈ ਰਹੇ ਹਾਂ, ਸਾਨੂੰ ਜਦੋਂ ਵੀ ਇਸ ਸੰਬੰਧੀ ਕੋਈ ਅਪਡੇਟ ਆਊਗੀ ਤੁਹਾਡੇ ਨਾਲ ਜ਼ਰੂਰ ਜਿਹੜੀ ਹੈ ਸਾਂਝੀ ਕਰਾਂਗੇ। ਸੋ ਇਹਨਾਂ ਗੱਲਾਂ ਦੇ ਨਾਲ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਇੱਕ ਵਾਰ ਫਿਰ ਤੋਂ ਬੇਨਤੀ ਕਰ ਰਿਹਾ, ਇਸ ਵੀਡੀਓ ਨੂੰ ਸਾਰੇ ਸ਼ੇਅਰ ਕਰਿਓ, ਠੀਕ ਹੈ। ਇਹ PDF ਤੁਹਾਨੂੰ ਕਿੱਥੋਂ ਮਿਲੂਗੀ? ਟੈਲੀਗ੍ਰਾਮ ਚੈਨਲ ਦੇ ਵਿੱਚ PSTET ETT BEd union Punjab, ਦੋ ਚੈਨਲ ਆਣਗੇ, ਇੱਕ PSTET union Punjab ਆਊਗਾ, ਇੱਕ PSTET ETT BEd union Punjab ਆਊਗਾ। ਦੋਨਾਂ ਚੈਨਲ ਦੇ ਉੱਪਰ ਤੁਹਾਨੂੰ ਇਹ ਜਿਹੜੀ ਹੈ PDF ਮਿਲ ਜੂਗੀ, ਠੀਕ ਹੈ। ਪਹਿਲਾਂ ਵੀ ਪਾਈ ਹੋਈ, ਇੱਕ ਵਾਰ ਮੈਂ ਫਿਰ ਤੋਂ ਦੁਬਾਰਾ ਸ਼ੇਅਰ ਕਰ ਦਿਆਂਗਾ, ਠੀਕ ਹੈ। ਤੁਸੀਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਦੇਖ ਲੈਣਾ, ਜਿਹੜੇ ਜਿਹੜੇ ਟੌਪਿਕ ਤੁਹਾਨੂੰ ਲੱਗਦਾ ਕਿ ਇਸ 'ਤੇ ਸਾਨੂੰ ਨੰਬਰ ਕੱਟ ਸਕਦੇ, ਉਹਨਾਂ ਦੇ ਉੱਪਰ ਜ਼ਰੂਰ ਕੰਮ ਕਰਿਓ, ਠੀਕ ਹੈ। ਬਾਕੀ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਇਹ ਦੱਸੂੰਗਾ ਕਿ 15 ਮਾਰਚ ਵਾਲਾ ਪੇਪਰ ਜਿਹੜਾ PSTET ਦਾ ਪੇਪਰ, PSTET 2025 ਵਾਲਾ ਪੇਪਰ ਜਿਹੜਾ ਹੈ ਨੋਟੀਫਿਕੇਸ਼ਨ ਅਨਾਉਂਸ ਕੀਤਾ ਹੋਇਆ, ਜਿਸ ਦੇ ਵਿੱਚ ਕਿਹਾ ਹੋਇਆ ਕਿ 15 ਮਾਰਚ ਨੂੰ ਪੇਪਰ ਲਿਆ ਜਾਊਗਾ। ਹੁਣ ਬੱਚਿਆਂ ਦਾ ਡਾਊਟ ਕਿਉਂ ਆ ਰਿਹਾ? ਕਿਉਂਕਿ ਹਜੇ ਤੱਕ ਫੋਰਮ ਫਿਲਿੰਗ ਸਟਾਰਟ ਨਹੀਂ ਹੋਈ, ਤਾਂ ਉਸ ਦਾ ਇੱਕ ਵੱਡਾ ਇਸ਼ੂ ਹੈ। ਮੈਂ ਤੁਹਾਨੂੰ ਸਾਰਾ ਕੁਝ ਨੈਕਸਟ ਵੀਡੀਓ ਵਿੱਚ ਜ਼ਰੂਰ ਦੱਸਾਂਗਾ, ਤੁਸੀਂ ਉਸ ਵੀਡੀਓ ਨੂੰ ਜ਼ਰੂਰ ਸੁਣਨਾ। ਸੋ ਇਹਨਾਂ ਗੱਲਾਂ ਦੇ ਨਾਲ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।